ਲੈ ਵੀ ਆਪਾਂ ਪਹੁੰਚੇ ਪਟਿਆਲਾ ਰੇਲਵੇ ਸਟੇਸ਼ਨ ਤੇ, ਤੁਹਾਨੂੰ ਦਿਖਾਉਣੇ ਆ ਪਟਿਆਲਾ ਰੇਲਵੇ ਸਟੇਸ਼ਨ ਦਾ ਦ੍ਰਿਸ਼। ਬਹੁਤ ਸੋਹਣਾ ਰੇਲਵੇ ਸਟੇਸ਼ਨ ਬਣਾਤਾ। ਚੱਲਦੇ ਹਾਂ ਆਪਾਂ। ਲੈ ਵੀ ਆਪਾਂ ਅੰਦਰ ਆ ਗਏ, ਦਿਖਾਉਣੇ ਆ ਤੁਹਾਨੂੰ ਅੰਦਰੋਂ। ਰੇਲਵੇ ਸਟੇਸ਼ਨ। ਇੱਧਰ ਟਿਕਟ ਘਰ ਆ। ਬਹੁਤ ਸੋਹਣਾ ਬਣਾਤਾ ਇਹ। ਬਹੁਤ ਸੋਹਣਾ ਬਣਾਤਾ ਰੇਲਵੇ ਸਟੇਸ਼ਨ, ਤੁਹਾਨੂੰ ਦਿਖਾ ਰਹੇ ਹਾਂ ਪਟਿਆਲੇ ਦਾ। ਬਹੁਤ ਸੋਹਣਾ ਰੇਲਵੇ ਸਟੇਸ਼ਨ ਬਣਿਆ ਹੋਇਆ, ਠੀਕ ਆ। ਬਾਹਰੋਂ ਵੀ
ਆਜੋ ਆਜੋ, ਮੰਦਰ ਵਾਲੇ, ਮੰਦਰ ਵਾਲੇ।
ਬਾਹਰੋਂ ਦਿਖਾਉਣੇ ਆ ਤੁਹਾਨੂੰ। ਇੱਧਰ ਰੇਲਵੇ ਸਟੇਸ਼ਨ ਦੇ ਉੱਪਰ ਟ੍ਰੇਨ ਦਿਖਾਉਣੇ ਆ ਤੁਹਾਨੂੰ ਖੜੀ ਇੱਕ, ਤੇ ਇੱਧਰ ਗੇਟ ਆ। ਇਹ ਬਹੁਤ ਸੋਹਣੀ ਲੁੱਕ ਦਿੱਤੀ ਆ ਰੇਲਵੇ ਸਟੇਸ਼ਨ ਦੀ ਬਾਰੇ, ਠੀਕ ਆ। ਇੱਕ ਟਾਵਰ ਲਾਇਆ ਇਹਨਾਂ ਨੇ, ਬਹੁਤ ਉੱਚਾ ਟਾਵਰ ਲੱਗਿਆ ਹੈ। ਇੱਧਰੋਂ ਦਿਖਾਉਣੇ ਆ ਤੁਹਾਨੂੰ।
ਆਇਆ।
ਇਹ ਇੰਜਣ ਖੜਾ ਇੱਥੇ, ਕੋਲੇ ਵਾਲਾ ਇੰਜਣ ਪਟਿਆਲਾ ਰੇਲਵੇ ਸਟੇਸ਼ਨ ਦੇ ਉੱਪਰ ਖੜਾ ਗਾ ਇਹ, ਤੁਹਾਨੂੰ ਦਿਖਾ ਰਿਹਾ ਇਹ। ਇਹ ਇੰਜਣ ਉਹ ਤੱਕ ਪੂਰਾ ਇੰਜਣ ਇਹ ਤੁਹਾਨੂੰ ਦਿਖਾਇਆ। ਵਧੀਆ ਵਧੀਆ ਵੀਡੀਓ ਦੇਖਣ ਲਈ ਤੁਸੀਂ Jaswinder Singh ekala channel subscribe ਕਰ ਲਓ, ਫਿਰ ਤੁਹਾਨੂੰ ਦਿਖਾਉਣੇ ਆ ਵਧੀਆ ਵਧੀਆ ਵੀਡੀਓ, ਤੁਹਾਨੂੰ ਹੋਰ ਵੀ ਦਿਖਾਵਾਂਗੇ। ਧੰਨਵਾਦ ਦੋਸਤੋ, ਦੇਖਦੇ ਰਹੋ ਚੈਨਲ ਤੇ ਸ਼ੇਅਰ ਕਰਦੇ ਰਹੋ, ਲਾਈਕ ਕਰਦੇ ਰਹੋ, ਕਮੈਂਟ ਲਿਖਦੇ ਰਹੋ।